ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਕਈਆਂ ਦੀ ਉਮਰ 60-70 ਸਾਲ ਦੀ ਵੀ ਹੋ ਜਾਵੇ ਤਾਂ ਉਹਨਾਂ ਦੀ ਸੰਸਾਰੀ ਪਕੜ ਨਹੀਂ ਜਾਂਦੀ। ਸੰਸਾਰੀ ਪਕੜ ਨਿਕਲੇਗੀ ਤਾਂ ਹੀ ਤਾਂ ਨਿਰੰਕਾਰੀ ਪਕੜ ਆਵੇਗੀ। ਜਿਸ ਦਾ ਮਨ ਮਾਇਆ ਦੀ ਪਕੜ ਤੋਂ ਟੱਪਿਆ ਹੋਵੇਗਾ, ਉਹ ਕਹੇਗਾ 6-7 ਘੰਟੇ ਕਿਰਤ ਬਹੁਤ ਹੈ, ਅਤੇ ਜਿਹੜਾ ਮਾਇਆ ਦੀ ਪਕੜ ਵਿੱਚ ਫਸਿਆ ਹੋਵੇਗਾ, ਉਹ ਸਵੇਰੇ 7 ਵਜੇ ਦੁਕਾਨ ਖੋਲ੍ਹ ਕੇ ਰਾਤ ਨੂੰ 11-12 ਵਜੇ ਬੰਦ ਕਰੇਗਾ, ਕਿਉਂਕਿ ਉਹ ਫਸਿਆ ਪਿਆ ਹੈ। ਜੋ ਕਿਰਤ ਕਰੇ ਉਹ ਫਸੇ ਹਨ ਧੰਦੇ ਵਿੱਚ, ਅਤੇ ਕਹਿੰਦੇ ਹਨ ਇਹ ਨਹੀਂ ਚੱਲਦਾ ਤਾਂ ਘਰ ਦਾ ਗੁਜ਼ਾਰਾ ਨਹੀਂ ਹੁੰਦਾ। ਇਹ ਵੀ ਠੀਕ ਹੈ, ਦੁਨੀਆ ਵਿੱਚ ਵਿਚਰਨ ਲਈ ਮਾਇਆ ਦੀ ਬੜੀ ਲੋੜ ਹੈ, ਪਰ ਬਹੁਤ ਮਾਇਆ ਕਈ ਵਾਰੀ ਦੁੱਖ, ਕਲੇਸ਼ ਅਤੇ ਬਿਮਾਰੀ ਦਾ ਕਾਰਨ ਬਣ ਜਾਂਦੀ ਹੈ, ਕਿਉਂਕਿ ਇਹ ਮਾਇਆ ਬੜਿਆਂ ਬੜਿਆਂ ਦਾ ਦਿਮਾਗ ਪੁੱਠਾ ਕਰ ਦਿੰਦੀ ਹੈ, ਮੱਤ ਤੇ ਪਰਦਾ ਪਾ ਦਿੰਦੀ ਹੈ। ਇਸ ਮਾਇਆ ਦੀ ਖਾਤਰ ਬੰਦਾ ਬੜੇ ਬੜੇ ਮਾੜੇ ਕੰਮ ਵੀ ਕਰਦਾ ਹੈ, ਆਪਣਿਆਂ ਨਾਲ ਵੀ ਵਿਗਾੜ ਲੈਂਦਾ ਹੈ। ਬਾਬਾ ਜੀ ਬਚਨ ਕਰਦੇ ਸਨ ਕਿ ਮਾਇਆ ਮਾੜੀ ਨਹੀਂ, ਮਾਇਆ ਦੇ ਛਲ ਮਾੜੇ ਹਨ। ਗੁਰੂ ਸਾਹਿਬ ਇਹ ਨਹੀਂ ਕਹਿੰਦੇ ਕਿ ਮੇਰੇ ਸਿੱਖਾਂ ਕੋਲ ਮਾਇਆ ਨਾ ਹੋਵੇ, ਬਲਕਿ ਉਹ ਇਹ ਚਾਹੁੰਦੇ ਹਨ ਸਿੱਖ ਦੀ ਮਾਇਆ ਜੇਬ ਤੱਕ ਨਾ ਰਹੇ, ਉਸ ਦੇ ਹਿਰਦੇ ਤੇ ਨਾ ਬੈਠ ਜਾਵੇ। ਮਾਇਆ ਜ਼ਿਆਦਾ ਆਉਣ ਤੇ ਕਿਧਰੇ ਉਹ ਹੰਕਾਰੀ ਨਾ ਹੋ ਜਾਵੇ। ਜੋ ਵੀ ਕਮਾਈ ਹੋਵੇ ਘੱਟੋ ਘੱਟ ਉਸ ਦਾ ਦਸਵੰਧ ਜ਼ਰੂਰ ਗੁਰੂ ਲੇਖੇ ਲਗਾਵੇ, ਭਲਾਈ ਕਾਰਜਾਂ ਵਿੱਚ ਲਗਾਵੇ, ਭੁੱਖਿਆਂ ਦੀ ਮਦਦ ਕਰੇ। ਮਾਇਆ ਦੀ ਪਕੜ ਵਿੱਚ ਫਸਿਆ ਹੋਇਆ ਬੰਦਾ ਰੱਬ ਨੂੰ ਭੁੱਲ ਜਾਂਦਾ ਹੈ। ਅਸੀਂ ਸੰਤਾਂ ਮਹਾਂਪੁਰਸ਼ਾਂ ਦੀ ਕਮਾਈ ਵਾਲਿਆਂ ਦੀ ਰੀਸ ਤਾਂ ਨਹੀਂ ਕਰ ਸਕਦੇ, ਪਰ ਉਹਨਾਂ ਦੇ ਜੀਵਨ ਤੋਂ ਕਿਣਕਾ ਮਾਤਰ ਸੇਧ ਜ਼ਰੂਰ ਲੈਣੀ ਚਾਹੀਦੀ ਹੈ। ਸੰਤ ਬਾਬਾ ਸ਼ਾਮ ਸਿੰਘ ਜੀ ਮਾਇਆ ਤੋਂ ਇਤਨੇ ਨਿਰਲੇਪ ਰਹਿੰਦੇ ਸਨ ਕਿ ਉਹਨਾਂ ਕੋਲ ਜਿਤਨੀ ਵੀ ਮਾਇਆ ਆਉਂਦੀ ਸੀ, ਸਾਰੀ ਭਲਾਈ ਕਾਰਜਾਂ ਵਿੱਚ ਲਗਾ ਦਿੰਦੇ ਸਨ। ਮਾਇਆ ਕੋਈ ਭੈੜੀ ਚੀਜ਼ ਨਹੀਂ ਜੇ ਇਸ ਨੂੰ ਸਹੀ ਤਰੀਕੇ ਨਾਲ ਵਰਤਿਆ ਜਾਵੇ। ਜੇ ਇਸ ਨੂੰ ਚੰਗੇ ਪਾਸੇ ਲਾ ਦਿਓ, ਪੁੰਨਦਾਨ ਵਾਲੇ ਪਾਸੇ ਲਾ ਦਿਓ, ਗਰੀਬਾਂ ਲੋੜਵੰਦਾਂ ਦੀ ਮਦਦ ਤੇ ਲਾ ਦਿਓ ਤਾਂ ਭਲਾ ਹੈ। ਜੇ ਇੱਧਰ ਨਹੀਂ ਲਗਾਇਆ ਤਾਂ ਮੁਕੱਦਮਿਆਂ ਤੇ ਕਚਹਿਰੀਆਂ ਜਾਂ ਡਾਕਟਰਾਂ ਤੇ ਬਿਮਾਰੀਆਂ ਤੇ ਲੱਗ ਜਾਵੇਗੀ। ਚੰਗੇ ਪਾਸੇ ਲਗਾਈ ਮਾਇਆ ਦਰਗਾਹ ਨੂੰ ਲੈ ਜਾਂਦੀ ਹੈ, ਮਾੜੇ ਪਾਸੇ ਲੱਗੀ ਮਾਇਆ ਨਰਕਾਂ ਦਾ ਮੂੰਹ ਦਿਖਾ ਦਿੰਦੀ ਹੈ। ਮਾਇਆ ਦੀ ਪਕੜ ਤੋਂ ਕੋਈ ਵਿਰਲੇ ਹੀ ਗੁਰੂ ਦੀ ਕਿਰਪਾ ਨਾਲ ਬਚ ਕੇ ਨਿਕਲਦੇ ਹਨ, ਨਹੀਂ ਤਾਂ ਮਾਇਆ ਦੀ ਪਕੜ ਤਾਂ ਐਸੀ ਹੈ ਕਿ ਹਜ਼ਾਰਾਂ ਖੱਟਣ ਤੋਂ ਬਾਅਦ ਬੰਦਾ ਲੱਖਾਂ ਖੱਟਣ ਦੇ ਮਗਰ ਦੌੜਦਾ ਹੈ, ਲੱਖਾਂ ਖੱਟਣ ਤੋਂ ਬਾਅਦ ਕਰੋੜਾਂ ਦੀ ਦੌੜ ਲੱਗ ਜਾਂਦੀ ਹੈ। ਭਾਵ ਤ੍ਰਿਪਤੀ ਤਾਂ ਹੁੰਦੀ ਹੀ ਨਹੀਂ, ਰੱਜ ਤਾਂ ਆਉਂਦਾ ਹੀ ਨਹੀਂ। ਗੁਰੂ ਸਾਹਿਬ ਵੀ ਬਾਣੀ ਵਿੱਚ ਕਹਿ ਰਹੇ ਹਨ, ਸਹਸ ਘਟੇ ਲੱਖ ਕੋ ਉਠਤਾਵੈ, ਤ੍ਰਿਪਤ ਨ ਆਵੈ ਮਾਇਆ ਪਾਛੈ ਪਾਵੈ। ਦੂਸਰੀ ਤਰ੍ਹਾਂ ਦੀ ਇਨਸਾਨ ਦੀ ਪਕੜ ਮੋਹ ਦੀ ਪਕੜ ਹੁੰਦੀ ਹੈ। ਇਸ ਮੋਹ ਦੀ ਪਕੜ ਨੇ ਤਕਰੀਬਨ ਹਰ ਕਿਸੇ ਨੂੰ, ਚਾਹੇ ਉਹ ਗਰੀਬ ਹੋਵੇ ਜਾਂ ਅਮੀਰ, ਆਪਣੀ ਪਕੜ ਵਿੱਚ ਜਕੜਿਆ ਹੋਇਆ ਹੈ। ਆਮ ਬੰਦਾ ਆਪਣੇ ਧੀਆਂ ਪੁੱਤਰਾਂ ਦੇ, ਪਤੀ ਦੇ, ਪਤਨੀ ਦੇ, ਪਰਿਵਾਰ ਦੇ ਮੋਹ ਵਿੱਚ ਫਸਿਆ ਪਿਆ ਹੈ। ਪਰਮੇਸ਼ਵਰ ਦੇ ਸੱਚੇ ਪ੍ਰੇਮ ਤੋਂ ਜਾਣੂ ਨਾ ਹੋਣ ਕਾਰਨ ਦੁਨਿਆਵੀ ਮੋਹ ਵਿੱਚ ਗਲਤਾਨ ਹੀ ਰਹਿੰਦਾ ਹੈ। ਇੱਥੋਂ ਤੱਕ ਕਿ ਪਰਿਵਾਰ ਜਾਂ ਦੁਨੀਆ ਵੱਲੋਂ ਨਿਰਾਸ਼ ਹੋਣ ਦੇ ਬਾਵਜੂਦ ਵੀ ਇਸ ਮੋਹ ਨੂੰ ਨਹੀਂ ਛੱਡਦਾ। ਜੇਕਰ ਕੋਈ ਇਸ ਦੀ ਜਕੜ ਤੋਂ ਨਿਕਲੇਗਾ ਤਾਂ ਹੀ ਅਸਲੀ ਆਨੰਦ, ਜੋ ਪਰਮੇਸ਼ਵਰ ਦੇ ਪਿਆਰ ਵਿੱਚ ਹੈ ਉਸ ਵੱਲ ਤੁਰੇਗਾ, ਨਹੀਂ ਤਾਂ ਨਹੀਂ ਤੁਰ ਸਕਦਾ। ਇਸ ਮੋਹ ਦੀ ਪਕੜ ਵਿੱਚ ਫਸਿਆ ਬੰਦਾ ਜਨਮ ਮਰਨ ਦੇ ਚੱਕਰਾਂ ਵਿੱਚ ਫਸਿਆ ਹੀ ਰਹਿੰਦਾ ਹੈ। ਇਸ ਮੋਹ ਦੇ ਕਾਰਨ ਉਸ ਨੂੰ ਕਈ ਤਰ੍ਹਾਂ ਦੀਆਂ ਜੂਨਾਂ ਵਿੱਚ ਪੈਣਾ ਪੈਂਦਾ ਹੈ। ਮਨ ਨੂੰ ਇੱਕ ਹੋਰ ਤੀਸਰੀ ਪਕੜ ਤੰਗ ਕਰਦੀ ਹੈ, ਉਹ ਹੈ ਵਡਿਆਈ ਦੀ ਪਕੜ। ਸੋਭਾ ਦੀ, ਵਾਹ ਵਾਹ ਦੀ ਭੁੱਖ ਹੁੰਦੀ ਹੈ। ਜਦੋਂ ਇਨਸਾਨ ਦੀ ਵਾਹ ਵਾਹ ਹੋਵੇ ਤਾਂ ਉਸ ਨੂੰ ਖੁਸ਼ੀ ਹੁੰਦੀ ਹੈ, ਪਰ ਜਿਸ ਅੰਦਰੋਂ ਇਹ ਪਕੜ ਨਿਕਲ ਜਾਵੇ ਉਹ ਇਹਨਾਂ ਚੀਜ਼ਾਂ ਤੋਂ ਬਚਣ ਦੀ ਕੋਸ਼ਿਸ਼ ਕਰਦਾ ਹੈ, ਇਹਨਾਂ ਚੀਜ਼ਾਂ ਤੋਂ ਦੂਰ ਭੱਜਦਾ ਹੈ। ਇੱਕ ਹੁੰਦੀ ਹੈ ਅੱਖਾਂ ਦੀ ਪਕੜ। ਜਿਨ੍ਹਾਂ ਅੱਖਾਂ ਵਿੱਚ ਅਸੀਂ ਨਿਰੰਕਾਰ ਦੇ ਚਰਨ ਵਸਾਉਣੇ ਸਨ, ਅਸੀਂ ਦੂਸਰੀਆਂ ਚੀਜ਼ਾਂ ਨੂੰ ਵਸਾ ਰਹੇ ਹਾਂ। ਆਪ ਹੀ ਸੋਚੋ, ਜਿਸ ਦੀਆਂ ਅੱਖਾਂ ਵਿੱਚ ਹਰ ਵੇਲੇ ਗੁਰੂ ਨਾਨਕ ਦੇ ਚਰਨ ਵਸੇ ਹੋਣ, ਜਿਹੜਾ ਹਰ ਵੇਲੇ ਯਤਨ ਕਰਦਾ ਹੋਵੇ ਗੁਰੂ ਦੇ ਧਿਆਨ ਵਿੱਚ ਰਹਿਣ ਦਾ, ਕੀ ਉਹ ਜਦੋਂ ਟੀਵੀ ਤੇ ਸੀਰੀਅਲ ਵੇਖੇਗਾ ਤਾਂ ਉਸ ਨੂੰ ਗੁਰੂ ਨਾਨਕ ਪ੍ਰੀਤਮ ਨੂੰ ਅੱਖਾਂ ਵਿੱਚੋਂ ਕੱਢਣਾ ਨਹੀਂ ਪਵੇਗਾ? ਝੂਠ ਨੂੰ ਵਾੜਨ ਲਈ ਸੱਚ ਨੂੰ ਤਾਂ ਕੱਢਣਾ ਹੀ ਪਵੇਗਾ। ਇਹਨਾਂ ਟੀਵੀ ਸੀਰੀਅਲ ਦਾ ਵੇਖਣ ਦਾ ਇੱਕ ਵੱਡਾ ਨੁਕਸਾਨ ਇਹ ਵੀ ਹੁੰਦਾ ਹੈ ਕਿ ਜਦੋਂ ਵੀ ਕੋਈ ਇਹ ਚੀਜ਼ਾਂ ਵੇਖੇ ਅਤੇ ਫਿਰ ਜਪਜੀ ਸਾਹਿਬ ਜਾਂ ਸੁਖਮਨੀ ਸਾਹਿਬ ਦਾ ਪਾਠ ਕਰਨ ਬੈਠੇ ਜਾਂ ਸਿਮਰਨ ਵਿੱਚ ਬੈਠਣ ਦਾ ਯਤਨ ਕਰੇ ਤਾਂ ਇਹ ਸੀਨ ਅੱਖਾਂ ਸਾਹਮਣੇ ਆਉਂਦੇ ਹਨ ਅਤੇ ਗੁਰੂ ਨਾਨਕ ਪਾਤਸ਼ਾਹ ਦੇ ਚਰਨ ਵਿੱਚ ਫਿਰ ਬੰਦੇ ਦਾ ਧਿਆਨ ਨਹੀਂ ਜੁੜ ਪਾਉਂਦਾ। ਇਸ ਲਈ ਯਤਨ ਕਰਨਾ ਚਾਹੀਦਾ ਹੈ, ਅੱਖਾਂ ਨੂੰ ਉਹ ਚੀਜ਼ਾਂ ਦਿਖਾਓ ਜਿਸ ਨਾਲ ਗੁਰੂ ਹੀ ਯਾਦ ਆਵੇ, ਗੁਰੂ ਦੀ ਮੂਰਤ ਹੀ ਅੱਖਾਂ ਵਿੱਚ ਵਸੇ। ਜੇਕਰ ਇਹਨਾਂ ਅੱਖਾਂ ਦੀ ਪਕੜ ਨੂੰ ਨਾ ਸੰਭਾਲਿਆ ਜਾਵੇ ਤਾਂ ਸਾਡੇ ਨਾਲੋਂ ਤਾਂ ਫਿਰ ਹੀਰ ਹੀ ਚੰਗੀ ਸੀ, ਜਿਸ ਦੀਆਂ ਅੱਖਾਂ ਵਿੱਚ ਹਰ ਵੇਲੇ ਰਾਂਝਾ ਵੜਿਆ ਰਹਿੰਦਾ ਸੀ। ਸਾਡੇ ਨਾਲੋਂ ਤਾਂ ਹੀਰ ਹੀ ਚੰਗੀ ਸੀ ਜਿਹੜੀ ਹਰ ਵੇਲੇ ਰਾਂਝੇ ਦੀ ਯਾਦ ਵਿੱਚ ਮਸਤ ਰਹਿੰਦੀ ਸੀ। ਉਸ ਦੇ ਨੇਤਰਾਂ ਵਿੱਚ ਹਰ ਵੇਲੇ ਰਾਂਝਾ ਵਸਦਾ ਸੀ, ਕਿਉਂਕਿ ਜਿਸ ਨੂੰ ਤੁਸੀਂ ਹਰ ਵੇਲੇ ਯਾਦ ਕਰੋਗੇ, ਪਿਆਰ ਕਰੋਗੇ, ਉਹੀ ਤਾਂ ਇਹਨਾਂ ਨੇਤਰਾਂ ਵਿੱਚ ਵਸਦਾ ਹੈ। ਜਦੋਂ ਹੀਰ ਨੂੰ ਉਸ ਦੀ ਮਾਂ ਨੇ ਕੰਧ ਵਿੱਚ ਸੂਈ ਟੰਗਣ ਵਾਸਤੇ ਕਿਹਾ ਤਾਂ ਉਸ ਨੂੰ ਕੰਧ ਵਿੱਚ ਕਿਧਰੇ ਵੀ ਸੂਈ ਟੰਗਣ ਨੂੰ ਜਗ੍ਹਾ ਹੀ ਨਹੀਂ ਸੀ ਲੱਭੀ, ਕਿਉਂਕਿ ਉਸ ਨੂੰ ਕੰਧ ਵਿੱਚ ਹਰ ਥਾਂ ਤੇ ਰਾਂਝਾ ਨਜ਼ਰ ਆ ਰਿਹਾ ਸੀ। ਅਸਲ ਵਿੱਚ ਰਾਂਝਾ ਕੰਧ ਵਿੱਚ ਨਹੀਂ ਸੀ, ਬਲਕਿ ਉਸ ਦੀਆਂ ਅੱਖਾਂ ਵਿੱਚ ਵਸਿਆ ਹੋਇਆ ਸੀ। ਅਸੀਂ ਵੀ ਇਹੋ ਜਿਹਾ ਪਿਆਰ ਆਪਣੇ ਗੁਰੂ ਨਾਨਕ ਪਾਤਸ਼ਾਹ ਨਾਲ ਕਰਨਾ ਹੈ। ਇੱਕ ਪਕੜ ਹੈ ਰਸਨਾ ਦੀ ਪਕੜ। ਇਹ ਰਸਨਾ ਦੋ ਕੰਮ ਕਰਦੀ ਹੈ, ਇੱਕ ਸਵਾਦ ਲੈਣ ਦਾ, ਇੱਕ ਬੋਲਣ ਦਾ। ਇਹਨਾਂ ਦੋਵਾਂ ਤੇ ਕੰਟਰੋਲ ਕਰਨਾ ਬੜਾ ਹੀ ਜ਼ਰੂਰੀ ਹੈ। ਇਹ ਰਸਨਾ ਹੀ ਹੈ ਜਿਸ ਨਾਲ ਦੋ ਮਿੱਠੇ ਬੋਲ ਬੋਲਿਆਂ ਦੁਸ਼ਮਣ ਵੀ ਮਿੱਤਰ ਬਣ ਜਾਂਦੇ ਹਨ। ਇਸੇ ਰਸਨਾ ਤੋਂ ਨਿਕਲੇ ਗਲਤ ਬੋਲ ਮਿੱਤਰਤਾ ਨੂੰ ਵੀ ਦੁਸ਼ਮਣੀ ਵਿੱਚ ਬਦਲ ਦਿੰਦੇ ਹਨ। ਮਿੱਠੇ ਬੋਲ ਸੀਤਲਤਾ ਦਿੰਦੇ ਹਨ ਅਤੇ ਕੌੜੇ ਬੋਲ ਦੂਸਰੇ ਦਾ ਹਿਰਦਾ ਸਾੜ ਦਿੰਦੇ ਹਨ। ਕਹਾਵਤ ਹੈ, ਤਲਵਾਰ ਦਾ ਫੱਟ ਭਰ ਜਾਂਦਾ ਹੈ, ਜ਼ੁਬਾਨ ਦਾ ਨਹੀਂ। ਕਿਧਰੇ ਕਿਸੇ ਨਾਲ ਕੋਈ ਮਨ ਮੁਟਾਵ ਹੋਵੇ, ਜਰਾ ਜਿਹਾ ਰਸਨਾ ਨਾਲ ਇਤਨਾ ਹੀ ਕਹਿ ਦੇਵੋ ਕਿ ਗਲਤੀ ਹੋ ਗਈ, ਕਈ ਸਾਲਾਂ ਦੀਆਂ ਪਈਆਂ ਹੋਈਆਂ ਕੰਧਾਂ ਡਿੱਗ ਪੈਂਦੀਆਂ ਹਨ। ਰਸਨਾ ਦਾ ਇੰਨਾ ਵੱਡਾ ਸਥਾਨ ਹੈ ਕਿ ਤੁਸੀਂ ਚਾਹੋ ਤਾਂ ਇਸ ਨਾਲ ਟੁੱਟੀਆਂ ਗੰਢਾ ਲਵੋ। ਕ੍ਰੋਧ ਕਿੰਨੀ ਮਾੜੀ ਚੀਜ਼ ਹੈ ਅਤੇ ਇਹ ਕ੍ਰੋਧ ਪ੍ਰਗਟ ਕਿੱਥੋਂ ਹੁੰਦਾ ਹੈ? ਇਹ ਵੀ ਤਾਂ ਰਸਨਾ ਰਾਹੀਂ ਪ੍ਰਗਟ ਹੁੰਦਾ ਹੈ। ਇਸ ਲਈ ਯਤਨ ਕਰੋ ਕਿ ਵੱਧ ਤੋਂ ਵੱਧ ਇਸ ਤੇ ਕੰਟਰੋਲ ਕੀਤਾ ਜਾਵੇ। ਇੱਕ ਪਕੜ ਹੁੰਦੀ ਹੈ ਕੰਨਾਂ ਦੀ ਪਕੜ।
ਕਈ ਤਾਂ ਇਹਨਾਂ ਕੰਨਾਂ ਦੇ ਰਾਹੀਂ ਸਾਰਾ ਦਿਨ ਅਸ਼ਲੀਲ ਗਾਣੇ ਹੀ ਸੁਣਦੇ ਹਨ, ਨਿੰਦਿਆ ਚੁਗਲੀ ਦਾ ਰਸ ਮਾਣਦੇ ਹਨ। ਪਰ ਜਿਨ੍ਹਾਂ ਦੀ ਗੁਰੂ ਤੇ ਸ਼ਰਧਾ ਹੋਵੇ, ਉਹ ਆਪਣੇ ਕੰਨਾਂ ਨੂੰ ਗੁਰੂ ਦੇ ਉਪਦੇਸ਼ ਮੁਤਾਬਿਕ ਬਾਣੀ ਸੁਣਨ ਵਿੱਚ ਲਗਾਉਂਦੇ ਹਨ। ਗੁਰੂ ਅਮਰਦਾਸ ਪਾਤਸ਼ਾਹ ਵੀ ਬਾਣੀ ਅੰਦਰ ਕੰਨਾਂ ਦੀ ਇੰਦਰੀ ਲਈ ਇਹੀ ਉਪਦੇਸ਼ ਦਿੰਦੇ ਹਨ, ਏ ਸਰਵਨਹੁ ਮੇਰੇਹੁ ਸਾਚੈ ਸੁਣਨੈ ਨੋ ਪਠਾਏ, ਸਾਚੈ ਸੁਣਨੈ ਨੋ ਪਠਾਏ, ਸਰੀਰ ਲਾਏ ਸੁਨਹੁ ਸਤ ਬਾਣੀ। ਉਹ ਤਾਂ ਇਹੀ ਉਪਦੇਸ਼ ਦਿੰਦੇ ਹਨ, ਹੇ ਕੰਨੋ, ਸੱਚੇ ਪਰਮੇਸ਼ਵਰ ਨੇ ਤੁਹਾਨੂੰ ਨਾਮ ਸੁਣਨ ਦੇ ਲਈ ਸਰੀਰ ਦੇ ਨਾਲ ਲਗਾਇਆ ਹੈ, ਇਸ ਲਈ ਤੁਸੀਂ ਸੱਚੀ ਬਾਣੀ ਨੂੰ ਸੁਣੋ। ਬਾਣੀ ਦੇ ਸੁਣਨ ਨਾਲ ਕਰੋੜਾਂ ਪੁੰਨਾਂ ਦੀ ਪ੍ਰਾਪਤੀ ਹੁੰਦੀ ਹੈ, ਇਸ ਲਈ ਤੁਸੀਂ ਸੱਚੀ ਬਾਣੀ ਨੂੰ ਸੁਣੋ। ਤੱਕੜੀ ਦੇ ਇੱਕ ਛਾਬੇ ਵਿੱਚ ਕਰੋੜਾਂ ਪੁੰਨ ਪਾ ਲਈਏ ਅਤੇ ਇੱਕ ਛਾਬੇ ਵਿੱਚ ਬਾਣੀ ਸੁਣਨ ਦੀ ਦਾਤ, ਦੋਵੇਂ ਇੱਕ ਬਰਾਬਰ ਹਨ। ਇਹਨਾਂ ਕੰਨਾਂ ਦੇ ਨਾਲ ਨਾਮ ਬਾਣੀ ਨੂੰ ਸੁਣਨ ਨਾਲ ਦੁੱਖਾਂ ਅਤੇ ਪਾਪਾਂ ਦਾ ਨਾਸ਼ ਹੁੰਦਾ ਹੈ। ਇਹਨਾਂ ਸਾਰੀਆਂ ਪਕੜਾਂ ਦੇ ਕਾਰਨ ਹੀ ਸਾਡੇ ਮਨ ਅੰਦਰ ਕਈ ਤਰ੍ਹਾਂ ਦੀ ਮੈਲ ਚਿੰਬੜੀ ਹੋਈ ਹੈ। ਸਾਡੇ ਮਨ ਵਿੱਚ ਕਈ ਤਰ੍ਹਾਂ ਦੇ ਖਿਆਲ ਜਾਂ ਵਿਚਾਰ ਹਰ ਵੇਲੇ ਚੱਲਦੇ ਰਹਿੰਦੇ ਹਨ, ਜਿਨ੍ਹਾਂ ਦੇ ਕਰਕੇ ਮਨ ਨੇ ਸ਼ੁੱਧ ਤਾਂ ਕੀ ਹੋਣਾ ਸੀ, ਹੋਰ ਕਾਲਾ ਸੁਆਹ ਹੋਇਆ ਪਿਆ ਹੈ। ਇਹਨਾਂ ਰਸਾਂ ਦੇ ਅੰਦਰ, ਇਹਨਾਂ ਪਕੜਾਂ ਦੇ ਅੰਦਰ ਲੱਗਿਆ ਹੋਇਆ ਮਨ ਹੀ ਸਾਨੂੰ ਗੁਰੂ ਨਾਲ ਨਹੀਂ ਜੁੜਨ ਦਿੰਦਾ, ਉਸ ਖੁਦਾ ਨਾਲ ਨਹੀਂ ਜੁੜਨ ਦਿੰਦਾ, ਕਿਉਂਕਿ ਮਨੁੱਖੀ ਮਨ ਹਰ ਸਮੇਂ ਕਿਸੇ ਨਾ ਕਿਸੇ ਚੀਜ਼ ਦਾ ਧਿਆਨ ਧਰਦਾ ਰਹਿੰਦਾ ਹੈ। ਇਸ ਦੇ ਅੰਦਰ 24 ਘੰਟੇ ਚੰਗੇ ਮੰਦੇ ਖਿਆਲ ਚੱਲਦੇ ਰਹਿੰਦੇ ਹਨ। ਉਹਨਾਂ ਖਿਆਲਾਂ ਨੂੰ ਅਸੀਂ ਰੋਕ ਨਹੀਂ ਸਕਦੇ, ਕਿਉਂਕਿ ਹਰ ਕਿਸੇ ਦਾ ਹਿਰਦਾ ਕਿਸੇ ਨਾ ਕਿਸੇ ਖਿਆਲ ਵਿੱਚ ਡੁੱਬਿਆ ਰਹਿੰਦਾ ਹੈ। ਕਦੀ ਕਿਸੇ ਦੀ ਭਲਾਈ ਸੋਚਦਾ ਹੈ, ਕਦੀ ਬੁਰਾਈ, ਕਦੀ ਆਪਣੇ ਕਾਰੋਬਾਰ ਬਾਰੇ ਸੋਚਦਾ ਹੈ, ਕਦੀ ਆਪਣੇ ਪਰਿਵਾਰ ਬਾਰੇ, ਬੱਚਿਆਂ ਬਾਰੇ। ਅਸੀਂ ਇਹਨਾਂ ਸਾਰੇ ਨਿਰਾਰਥਕ ਖਿਆਲਾਂ ਵੱਲੋਂ ਆਪਣੇ ਮਨ ਨੂੰ ਮੋੜਨਾ ਹੈ। ਇਸ ਮਨ ਦੀ ਮੈਲ ਦੂਰ ਹੋਵੇਗੀ ਤਾਂ ਹੀ ਤਾਂ ਪਰਮਾਤਮਾ ਹਿਰਦੇ ਅੰਦਰ ਵਸੇਗਾ। ਅਤੇ ਮਨ ਦੀ ਮੈਲ ਨੂੰ ਦੂਰ ਕਰਨ ਲਈ ਸਿਰਫ ਦੋ ਹੀ ਰਸਤੇ ਹਨ, ਪਰਮਾਤਮਾ ਦਾ ਨਾਮ ਸਿਮਰਨ ਅਤੇ ਗੁਰੂ ਘਰ ਦੀ ਸੇਵਾ, ਜਿਨ੍ਹਾਂ ਦੀ ਕਮਾਈ ਸਦਕਾ ਹੀ ਮਨ ਪਵਿੱਤਰ ਹੁੰਦਾ ਹੈ। ਇਸ ਲਈ ਮਨ ਨੂੰ ਸਥਿਰ ਕਰਕੇ ਘਟ ਘਟ ਵਿੱਚ ਵਿਆਪਕ ਪਰਮਾਤਮਾ ਦਾ ਨਾਮ ਜਪੀਏ ਅਤੇ ਨਿਸ਼ਕਾਮ ਕਰਮ ਕਰੀਏ, ਇਹੀ ਅਸਲੀ ਪੂਜਾ ਹੈ। ਦੂਸਰਾ, ਗੁਰੂ ਘਰ ਵਿੱਚ ਸਾਰੇ ਤਪਾਂ ਤੋਂ ਸ਼੍ਰੋਮਣੀ ਤਪ ਹੈ ਸੇਵਾ। ਪਰਮੇਸ਼ਵਰ ਦੀ ਪ੍ਰਾਪਤੀ ਲਈ ਨਾਮ ਜਪਣ ਦੇ ਨਾਲ ਨਾਲ ਸੇਵਾ ਕਰਨੀ ਵੀ ਬੜੀ ਜ਼ਰੂਰੀ ਹੈ। ਜਿਸ ਤਰ੍ਹਾਂ ਪੰਛੀ ਦੇ ਦੋ ਪਰ ਹੋਣ, ਉਹ ਆਕਾਸ਼ ਵਿੱਚ ਉਡਾਰੀਆਂ ਮਾਰ ਸਕਦਾ ਹੈ, ਇੱਕ ਪਰ ਵਾਲਾ ਪੰਛੀ ਉਡਾਰੀ ਨਹੀਂ ਮਾਰ ਸਕਦਾ। ਇਸੇ ਤਰ੍ਹਾਂ ਜਿਸ ਦੀ ਜ਼ਿੰਦਗੀ ਵਿੱਚ ਨਾਮ ਅਤੇ ਸੇਵਾ ਦੋਵੇਂ ਹੋਣ, ਉਸ ਨੂੰ ਪ੍ਰਾਪਤੀ ਹੋ ਸਕਦੀ ਹੈ। ਜਿਸ ਦੀ ਜ਼ਿੰਦਗੀ ਵਿੱਚ ਨਿਰੀ ਸੇਵਾ ਹੈ, ਸਿਮਰਨ ਨਹੀਂ, ਉਹ ਵੀ ਦਰਗਾਹ ਵਿੱਚ ਜਗ੍ਹਾ ਨਹੀਂ ਲੈ ਸਕਦਾ। ਅਤੇ ਜਿਸ ਦੀ ਜ਼ਿੰਦਗੀ ਵਿੱਚ ਨਿਰਾ ਸਿਮਰਨ ਹੈ, ਸੇਵਾ ਨਹੀਂ, ਤਾਂ ਵੀ ਗੱਲ ਨਹੀਂ ਬਣਦੀ। ਅਤੇ ਜਿਸ ਦੀ ਜ਼ਿੰਦਗੀ ਵਿੱਚ ਇਹ ਦੋਨੋਂ ਆ ਜਾਣ, ਫਿਰ ਆਨੰਦ ਹੀ ਆਨੰਦ ਹੈ। ਇਸੇ ਕਰਕੇ ਹੀ ਹਰ ਗੁਰੂ ਸਾਹਿਬਾਨ ਨੇ ਆਪਣੇ ਸਮੇਂ ਅੰਦਰ ਧਾਰਮਿਕ ਅਸਥਾਨਾਂ ਦਾ ਨਿਰਮਾਣ ਕਰਵਾਇਆ, ਜਿੱਥੇ ਹਰ ਕਿਸੇ ਦੀਆਂ ਝੋਲੀਆਂ ਭਰਦੀਆਂ ਹਨ, ਭਗਤੀ ਦਾ ਉਤਸ਼ਾਹ ਮਿਲਦਾ ਹੈ, ਜਿੱਥੇ ਸਤਸੰਗ ਦੀ ਪ੍ਰਾਪਤੀ ਹੁੰਦੀ ਹੈ, ਭਗਤੀ ਦਾ ਉਤਸ਼ਾਹ ਮਿਲਦਾ ਹੈ, ਸੇਵਾ ਸਿਮਰਨ ਦਾ ਚਾਅ ਉਤਪੰਨ ਹੁੰਦਾ ਹੈ।
ਇਹ ਸੇਵਾ ਅਤੇ ਸਿਮਰਨ ਹੀ ਮਨ ਨੂੰ ਨਿਰਮਾਣ ਕਰਦੀ ਹੈ ਅਤੇ ਨਿਰਮਾਣਤਾ ਮਨ ਦੀ ਮੈਲ ਧੋਂਦੀ ਹੈ ਅਤੇ ਇਸ ਨਾਲ ਮਨ ਨਾਮ ਦੇ ਨਿਵਾਸ ਲਈ ਤਿਆਰ ਹੋ ਜਾਂਦਾ ਹੈ। ਗੁਰੂ ਘਰ ਜਾ ਕੇ ਹੀ ਹਰ ਤਰ੍ਹਾਂ ਦੇ ਸ਼ੰਕੇ ਨਿਵਰਤ ਹੁੰਦੇ ਹਨ। ਜਿਸ ਸਮੇਂ ਗੁਰੂ ਸਾਹਿਬਾਨਾਂ ਨੇ ਇਹਨਾਂ ਧਰਮ ਅਸਥਾਨਾਂ ਦਾ ਨਿਰਮਾਣ ਕਰਵਾਇਆ, ਕਈਆਂ ਦੇ ਮਨ ਵਿੱਚ ਇਹ ਸ਼ੰਕਾ ਵੀ ਆਇਆ ਕਿ ਗੁਰੂ ਸਾਹਿਬਾਨ ਤਾਂ ਸਭ ਨੂੰ ਮਾਇਆ ਤੋਂ ਨਿਰਲੇਪ ਰਹਿਣ ਦਾ ਉਪਦੇਸ਼ ਦਿੰਦੇ ਹਨ, ਪਰ ਖੁਦ ਤਾਂ ਮਾਇਆ ਨਾਲੋਂ ਕਿਤੇ ਦੂਰ ਨਹੀਂ ਲੱਗਦੇ। ਜੇਕਰ ਇਹ ਮਾਇਆ ਨਾਲੋਂ ਦੂਰ ਹੁੰਦੇ ਤਾਂ ਕੀ ਲੋੜ ਸੀ ਇਹਨਾਂ ਨੂੰ ਇੰਨੇ ਵੱਡੇ ਵੱਡੇ ਮਹਿਲ ਤਿਆਰ ਕਰਵਾਉਣ ਦੀ? ਸਾਡੀ ਅੱਜ ਦੀ ਇੱਕ ਐਸੇ ਹੀ ਸੈਦ ਮੂਸਾ ਨਾਮ ਦੇ ਸ਼ਖਸ ਦੀ ਸਾਖੀ, ਜਿਸ ਦੇ ਅੰਦਰ ਵੀ ਇਹੀ ਸ਼ੰਕਾ ਉਤਪੰਨ ਹੋਇਆ ਕਿ ਇੱਕ ਗ੍ਰਸਤੀ ਦੁਨੀਆ ਦੀ ਮਾਇਆ ਵਿੱਚ ਰਹਿੰਦਾ ਹੋਇਆ ਮਾਇਆ ਦਾ ਮੋਹ ਤਿਆਗ ਕੇ ਵੈਰਾਗੀ ਕਿਸ ਤਰ੍ਹਾਂ ਹੋ ਸਕਦਾ ਹੈ। ਉਸ ਦੇ ਇਸ ਸ਼ੰਕੇ ਨੂੰ ਗੁਰੂ ਮਹਾਰਾਜ ਨੇ ਕਿਸ ਤਰ੍ਹਾਂ ਦੂਰ ਕੀਤਾ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਤੇਗ ਬਹਾਦਰ ਜੀ ਅਨੰਦਪੁਰ ਦੀ ਉਸਾਰੀ ਕਰਵਾ ਰਹੇ ਸਨ। ਉਹਨਾਂ ਦਿਨਾਂ ਵਿੱਚ ਰੋਪੜ ਦਾ ਰਹਿਣ ਵਾਲਾ ਸੈਦ ਮੂਸਾ ਅਨੰਦਪੁਰ ਸਾਹਿਬ ਦੇ ਕੋਲੋਂ ਦੀ ਲੰਘਿਆ। ਉਸਨੇ ਵੱਡੇ ਉੱਚੇ ਮਕਾਨ ਬਣਦੇ ਦੇਖ ਕੇ ਇੱਕ ਸਿੱਖ ਨੂੰ ਪੁੱਛਿਆ ਕਿ ਇਹ ਮਹਿਲਾਂ ਵਰਗੇ ਵੱਡੇ ਅਤੇ ਸੋਹਣੇ ਮਕਾਨ ਕੌਣ ਬਣਵਾ ਰਿਹਾ ਹੈ? ਸਿੱਖ ਨੇ ਜਵਾਬ ਦਿੱਤਾ ਕਿ ਸ਼੍ਰੀ ਗੁਰੂ ਤੇਗ ਬਹਾਦਰ ਜੀ ਇੱਥੇ ਨਵਾਂ ਸ਼ਹਿਰ ਵਸਾ ਰਹੇ ਹਨ। ਸੈਯਦ ਮੂਸਾ ਬੜਾ ਹੀ ਹੈਰਾਨ ਹੋਇਆ ਅਤੇ ਉਸਨੇ ਪੁੱਛਿਆ, ਜੇ ਉਹ ਵੈਰਾਗੀ ਹਨ ਤਾਂ ਇਹ ਵੱਡੇ ਵੱਡੇ ਮਹਿਲ ਕਿਉਂ ਬਣਵਾ ਰਹੇ ਹਨ? ਉਸਨੇ ਕਿਹਾ ਕਿ ਮੈਂ ਗੁਰੂ ਨੂੰ ਮਿਲ ਕੇ ਆਪਣੇ ਮਨ ਦਾ ਸ਼ੰਕਾ ਦੂਰ ਕਰਨਾ ਚਾਹੁੰਦਾ ਹਾਂ। ਕਿਵੇਂ ਇੱਕ ਗ੍ਰਸਤੀ ਦੁਨੀਆ ਦੀ ਮਾਇਆ ਵਿੱਚ ਰਹਿੰਦਾ ਹੋਇਆ ਮਾਇਆ ਦਾ ਮੋਹ ਤਿਆਗ ਸਕਦਾ ਹੈ ਅਤੇ ਵੈਰਾਗੀ ਹੋ ਸਕਦਾ ਹੈ? ਉਹ ਸਿੱਖ ਸੈਦ ਮੂਸਾ ਨੂੰ ਗੁਰੂ ਸਾਹਿਬ ਜੀ ਪਾਸ ਲੈ ਗਿਆ। ਗੁਰੂ ਜੀ ਨੇ ਸੈਦ ਮੂਸਾ ਨੂੰ ਆਪਣੇ ਪਾਸ ਬੜੇ ਸਤਿਕਾਰ ਨਾਲ ਬਿਠਾ ਕੇ ਪੁੱਛਿਆ, ਮੈਨੂੰ ਆਪਣਾ ਸਵਾਲ ਦੱਸੋ, ਮੈਂ ਆਪ ਦੇ ਮਨ ਦਾ ਭਰਮ ਦੂਰ ਕਰਾਂਗਾ। ਸੈਦ ਮੂਸਾ ਨੇ ਗੁਰੂ ਜੀ ਨੂੰ ਸਵਾਲ ਕੀਤਾ ਕਿ ਆਪ ਗ੍ਰਸਤੀ ਹੋ ਅਤੇ ਵੱਡੇ ਵੱਡੇ ਮਹਿਲ ਉਸਾਰ ਰਹੇ ਹੋ, ਜੇਕਰ ਆਪ ਨੂੰ ਮਾਇਆ ਨਾਲ ਮੋਹ ਨਹੀਂ ਤਾਂ ਇਹ ਵੱਡੇ ਵੱਡੇ ਮਕਾਨ ਕਿਉਂ ਬਣਵਾ ਰਹੇ ਹੋ? ਗੁਰੂ ਜੀ ਨੇ ਕਿਹਾ, ਅੱਜ ਦੀ ਰਾਤ ਤੁਸੀਂ ਸਾਡੇ ਪਾਸ ਰਹੋ, ਸਵੇਰੇ ਚਲੇ ਜਾਣਾ, ਸਵੇਰ ਤੱਕ ਆਪ ਦੇ ਸਵਾਲ ਦਾ ਉੱਤਰ ਆਪ ਨੂੰ ਮਿਲ ਜਾਵੇਗਾ। ਸ਼ਾਮ ਨੂੰ ਸੈਦ ਮੂਸਾ ਨੇ ਲੰਗਰ ਪ੍ਰਸ਼ਾਦ ਛਕਿਆ। ਸੇਵਾਦਾਰ ਨੇ ਉਸ ਨੂੰ ਮੰਜਾ ਅਤੇ ਬਿਸਤਰਾ ਦਿੱਤਾ। ਇੱਕ ਕਮਰੇ ਵਿੱਚ ਮੰਜੇ ਉੱਪਰ ਬਿਸਤਰਾ ਵਿਛਾ ਕੇ ਉਹ ਆਰਾਮ ਨਾਲ ਸੋ ਗਿਆ। ਰਾਤ ਨੂੰ ਬੜੇ ਜ਼ੋਰਾਂ ਦੀ ਬਾਰਿਸ਼ ਹੋਣ ਲੱਗੀ ਅਤੇ ਹਵਾ ਚੱਲਣ ਲੱਗੀ। ਮੀਂਹ ਅਤੇ ਹਵਾ ਦੇ ਰੌਲੇ ਨਾਲ ਉਸ ਦੀ ਨੀਂਦ ਖੁੱਲ੍ਹ ਗਈ। ਜਾਗ ਆਉਣ ਤੇ ਉਹ ਸੋਚਣ ਲੱਗਾ ਕਿ ਜੇ ਉਹ ਇਸ ਮੀਂਹ ਵਿੱਚ ਬਾਹਰ ਹੁੰਦਾ ਤਾਂ ਉਸ ਦਾ ਕਿੰਨਾ ਬੁਰਾ ਹਾਲ ਹੋਣਾ ਸੀ। ਇਹ ਕਮਰਾ, ਮੰਜਾ ਅਤੇ ਬਿਸਤਰਾ ਆਦਿਕ ਵਸਤੂਆਂ ਸਭ ਗ੍ਰਸਤੀਆਂ ਦੀ ਹੀ ਦੇਣ ਹਨ। ਗੁਰੂ ਗ੍ਰਸਤੀਆਂ ਪਾਸੋਂ ਇਕੱਠੀ ਹੁੰਦੀ ਹੋਈ ਮਾਇਆ ਨੂੰ ਸਾਰਿਆਂ ਦੇ ਭਲੇ ਲਈ ਖਰਚ ਕਰਦੇ ਹਨ। ਇਹਨਾਂ ਨੂੰ ਮਾਇਆ ਇਕੱਠੀ ਕਰਨ ਦਾ ਕੋਈ ਲਾਲਚ ਨਹੀਂ ਹੁੰਦਾ। ਇਸ ਤਰ੍ਹਾਂ ਇਹ ਗ੍ਰਸਤੀ ਹੁੰਦੇ ਹੋਏ ਵੀ ਤਿਆਗੀ ਹਨ। ਜਦੋਂ ਸਵੇਰ ਹੋਈ, ਗੁਰੂ ਸਾਹਿਬ ਨੇ ਆਪਣੇ ਸਿੱਖ ਨੂੰ ਭੇਜ ਕੇ ਉਸ ਨੂੰ ਬੁਲਾਵਾ ਭੇਜਿਆ। ਜਦੋਂ ਉਸਨੇ ਆ ਕੇ ਗੁਰੂ ਸਾਹਿਬ ਦੇ ਚਰਨਾਂ ਤੇ ਮੱਥਾ ਟੇਕਿਆ ਤਾਂ ਸਤਿਗੁਰੂ ਨੇ ਮੁਸਕਰਾ ਕੇ ਕਿਹਾ, ਆਪ ਦੇ ਸਵਾਲ ਦਾ ਜੋ ਤੁਹਾਡੇ ਅੰਦਰ ਫੁਰਨਾ ਬਣ ਰਿਹਾ ਸੀ, ਉਸ ਦਾ ਜਵਾਬ ਮਿਲਿਆ ਕਿ ਨਹੀਂ? ਤਾਂ ਸੈਯਦ ਮੂਸਾ ਕਹਿਣ ਲੱਗਾ, ਮੈਂ ਕੁਝ ਸਮਝਿਆ ਨਹੀਂ। ਤਾਂ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਨੇ ਫਰਮਾਇਆ, ਇਹ ਜੋ ਸੇਵਾ ਦੇ ਕਾਰਜ ਅਸੀਂ ਕਰਵਾ ਰਹੇ ਹਾਂ, ਇੱਟਾਂ ਲਗਵਾ ਰਹੇ ਹਾਂ, ਸਰਾਵਾ ਬਣਾ ਰਹੇ ਹਾਂ, ਇਹ ਸਭ ਸੇਵਾ ਸੰਗਤਾਂ ਦੇ ਪੁੰਨ ਵਧਾਉਣ ਲਈ ਕਰਵਾ ਰਹੇ ਹਾਂ। ਇਹ ਸੁਣ ਕੇ ਸੈਯਦ ਮੂਸਾ ਨੇ ਗੁਰੂ ਜੀ ਨੇ ਕਿਹਾ, ਮੇਰੇ ਮਨ ਦਾ ਸ਼ੰਕਾ ਦੂਰ ਹੋ ਗਿਆ ਹੈ। ਮੈਨੂੰ ਪਤਾ ਚੱਲ ਗਿਆ ਹੈ ਕਿ ਗ੍ਰਸਤੀ ਹੀ ਰਿਸ਼ੀਆਂ ਮੁਨੀਆਂ ਦੇ ਜਨਮਦਾਤਾ ਹਨ, ਸਾਰਿਆਂ ਦੇ ਅੰਨਦਾਤਾ ਅਤੇ ਆਰਾਮਦਾਤਾ ਹਨ ਅਤੇ ਗੁਰੂ ਨੂੰ ਮਾਇਆ ਇਕੱਠੀ ਕਰਨ ਦਾ ਕੋਈ ਲਾਲਚ ਨਹੀਂ ਹੁੰਦਾ। ਉਹ ਗ੍ਰਸਤੀ ਹੁੰਦੇ ਹੋਏ ਵੀ ਤਿਆਗੀ ਹਨ। ਸੈਯਦ ਮੂਸਾ ਨੇ ਆਪਣੇ ਮਨ ਦਾ ਸ਼ੰਕਾ ਨਿਵਰਤ ਕੀਤਾ। ਜਦੋਂ ਉਸ ਦਾ ਸਾਰਾ ਸ਼ੰਕਾ ਦੂਰ ਹੋ ਗਿਆ, ਉਹ ਗੁਰੂ ਚਰਨਾਂ ਤੇ ਢਹਿ ਪਿਆ ਅਤੇ ਆਪਣੀ ਭੁੱਲ ਬਖਸ਼ਵਾਈ। ਇਸ ਸਾਖੀ ਤੋਂ ਆਪਣੇ ਲਈ ਵੀ ਸੇਧ ਹੈ, ਨਾ ਹੀ ਗ੍ਰਸਤੀ ਅਤੇ ਨਾ ਹੀ ਮਾਇਆ ਮਾੜੀ ਹੈ। ਜੋ ਵੀ ਗ੍ਰਸਤ ਵਿੱਚ ਰਹਿ ਕੇ ਨੇਕ ਕਮਾਈ ਕਰੇ, ਸੱਚੀ ਸੁੱਚੀ ਕਿਰਤ ਕਰੇ ਅਤੇ ਉਸ ਕਮਾਈ ਵਿੱਚੋਂ ਜਿੱਥੇ ਆਪ ਖਾਏ, ਸਾਧੂ ਸੰਤਾਂ ਦੀ ਅਤੇ ਹੋਰ ਲੋਕਾਈ ਦੀ ਸੇਵਾ ਕਰੇ, ਲੋੜਵੰਦਾਂ ਦੀ ਮਦਦ ਕਰੇ, ਮਨ ਕਰਕੇ ਪਰਮੇਸ਼ਵਰ ਦੀ ਭਗਤੀ ਕਰੇ। ਇਸ ਤਰ੍ਹਾਂ ਸੇਵਾ ਸਿਮਰਨ ਕਰਨ ਨਾਲ ਪਰਮੇਸ਼ਵਰ ਦੀ ਪ੍ਰਾਪਤੀ ਹੁੰਦੀ ਹੈ, ਪੁੰਨ ਵੱਧਦੇ ਹਨ ਅਤੇ ਜੀਵ ਦੀ ਕਲਿਆਣ ਹੁੰਦੀ ਹੈ ਅਤੇ ਫਿਰ ਸਹਿਜੇ ਹੀ ਭਵਸਾਗਰ ਤੋਂ ਤਰਿਆ ਜਾਂਦਾ ਹੈ। ਜੋ ਵੀ ਹੋਰਾਂ ਪਾਸਿਆਂ ਤੋਂ ਆਪਣੇ ਮਨ ਨੂੰ ਰੋਕ ਕੇ ਆਪਣੇ ਮਨ ਨੂੰ ਸੇਵਾ ਸਿਮਰਨ ਪਰਮਾਤਮਾ ਵਿੱਚ ਲਗਾਉਂਦਾ ਹੈ, ਉਹ ਜੀਵ ਹੀ ਹੌਲੀ-ਹੌਲੀ ਪਰਮਾਤਮਾ ਨਾਲ ਇੱਕਮਿਕ ਹੋ ਜਾਂਦਾ ਹੈ, ਕਿਉਂਕਿ ਗੁਰੂ ਹੀ ਪਰਮੇਸ਼ਵਰ ਹੈ ਅਤੇ ਇਹ ਮਨੁੱਖੀ ਜੀਵਨ ਦੀ ਮੰਜ਼ਿਲ ਹੈ। ਅਤੇ ਜੋ ਵੀ ਪਰਮਾਤਮਾ ਨਾਲ ਇੱਕਮਿਕ ਹੋ ਜਾਂਦਾ ਹੈ, ਉਹ ਉਸ ਦਾ ਹੀ ਰੂਪ ਬਣ ਜਾਂਦਾ ਹੈ ਅਤੇ ਕਦੇ ਵੀ ਉਸ ਤੋਂ ਫਿਰ ਵਿਛੜਦਾ ਨਹੀਂ ਅਤੇ ਇਹੀ ਮਨੁੱਖਾ ਜੀਵਨ ਦਾ ਅਸਲ ਮਨੋਰਥ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।